ਜਿਹੜਾ ਤੁਹਾਡਾ ਕਮਿਟਮੈਂਟ ਕੀਤੀ ਸੀ, ਸਭ ਕੁਝ ਹੀ ਕਰ ਦਿਆਂਗੇ। ਇਹੋ ਹੀ ਆਪ ਵਾਲੇ ਕਹਿੰਦੇ ਅਸੀਂ ਐਮਐਸਪੀ ਦੇ ਰਹੇ।
ਅਨਮੋਲ ਗਗਨ ਨੂੰ ਪੁੱਛੋ ਨਾ।
ਅਨਮੋਲ ਗਗਨ ਜਿਹੜਾ ਸਟੇਜ ਤੋਂ, ਉਹਨੂੰ ਪਤਾ ਹੀ ਨਹੀਂ ਐਮਐਸਪੀ ਕੀ ਹੈ।
ਕਮੇਟੀ ਤੁਹਾਡੇ ਵਾਲੇ ਭੇਜਣੀ ਸੀ, ਬੰਦੇ ਤੇ ਉਹਨਾਂ ਨੇ ਨਾਮ ਭੇਜਣੇ ਨਾ। ਸਾਰੀਆਂ ਠੀਕ ਆ ਸਾਡੀਆਂ ਗੱਲਾਂ ਯਾਰ, ਸਾਰੀਆਂ ਗੱਲਾਂ ਠੀਕ ਆ।
ਹਰ ਜਗ੍ਹਾ ਬੱਬੂ ਨੇ ਘੇਰਨਾ।
ਜ਼ੋਰ ਨਾਲ ਗੱਲ ਥੋੜੀ ਹੋਣੀ। ਕੋਈ ਗੱਲ ਨਹੀਂ, ਜ਼ੋਰ ਨਾਲ ਗੱਲ ਹੁੰਦਾ ਹੀ ਨਹੀਂ।
ਪਤਾ ਹੀ ਨਹੀਂ ਐਮਐਸਪੀ ਕੀ ਹੈ।
ਸਾਡੇ ਨਾਲ 13 ਮਹੀਨੇ ਅਸੀਂ ਬੈਠੇ ਉੱਤੇ ਬਾਰਡਰਾਂ ਤੇ।
ਵਾਅਦਾ ਕੀਤਾ,
ਕੱਲਾ ਹੀ ਬੈਠੇ ਦਾ, ਕੱਲਾ ਹੀ ਕਿਸਾਨ।
ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਕਿਸਾਨਾਂ ਦੀ ਕਾਤਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਰਟੀ ਮੁਰਦਾਬਾਦ, ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ
ਦਾ ਇਹ ਕਾਰਨ ਆ ਵੀ ਵੇਖੋ, ਐਮਐਲਏ ਸਾਹਿਬ ਨੂੰ ਹੀ, ਬੱਬੂ ਨੂੰ ਇਹ ਦੱਸਿਆ ਵੀ ਜਿਹੜੇ ਕਾਤਲ ਆ ਉੱਥੇ, ਉਹਨਾਂ ਤੇ ਨਾ ਹਰਿਆਣਾ ਸਰਕਾਰ, ਨਾ ਪੰਜਾਬ ਸਰਕਾਰ ਨੇ ਕੋਈ ਕੀਤਾ। ਇੱਕ ਬੰਦੇ ਜਿਹੜੇ ਜ਼ਖਮੀ ਆ, ਉਹਨਾਂ ਦਾ ਵੀ ਜਿਹੜੇ ਮਰੇ ਆ, ਪਰਚਾ ਤਾਂ ਹੋਣਾ ਚਾਹੀਦਾ ਸੀ ਨਾ, ਕੋਈ ਪਰਚਾ ਨਹੀਂ ਹੋਇਆ। ਹੁਣ ਝੂਠ ਮਾਰਦਾ ਵੀ ਪਰਚਾ ਹੋ ਗਿਆ ਵਾ, ਬਿਲਕੁਲ 100%। ਕੱਲ੍ਹ ਤੱਕ ਨਹੀਂ ਹੋਇਆ। ਇਹ 6 ਤਰੀਕ ਨੂੰ ਰਿਟ ਲਾਈ ਆ ਸੁਪਰੀਮ ਕੋਰਟ 'ਚ ਬਲਵੀਰ ਸਿੰਘ ਰਾਜੇਵਾਲ ਨੇ। ਉੱਥੋਂ ਜੱਜ ਉੱਥੋਂ ਆਊਗਾ ਦਿੱਲੀਓਂ ਇੱਥੇ ਚੰਡੀਗੜ੍ਹ 6 ਤਰੀਕ ਨੂੰ, ਉਹਨਾਂ ਗਵਾਹ ਤੇ ਗਵਾਹ ਕਰਨ। ਵੇਖੋ ਹੁਣ ਜਿਹਦੀ ਜੱਜ ਵੀ ਜਿਹਦੀ ਸਰਕਾਰ ਹੁੰਦੀ ਆ, ਉੱਥੇ ਰਿਟ ਲਾਇਆ, ਉਹ ਆਊਗਾ 6 ਤਰੀਕ ਨੂੰ ਵੀ ਕੀ ਪਰਚਾ ਕਰਦੇ ਆ, ਕਿੰਨਿਆਂ ਤੇ ਕਰਦੇ ਆ। ਹੋਣਾ ਚਾਹੀਦਾ ਸੀ, ਇਹਨੇ ਨਜਾਇਜ਼ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਤੁਹਾਡਾ ਰੋਸ਼ ਕਦੋਂ ਤੱਕ ਜਾਰੀ ਰਹੇਗਾ?
ਹਾਂਜੀ।
ਰੋਸ਼ ਜਿਹੜਾ ਕਰ ਰਹੇ ਹੋ, ਕਦੋਂ ਤੱਕ ਜਾਰੀ ਰਹੇਗਾ?
ਇਹ ਜਾਰੀ ਰਹੂਗਾ ਜਿੱਦਾਂ ਸਾਡਾ ਮੁੱਦੇ ਤੇ ਇਹ ਮੁੱਕਣੇ ਨਹੀਂ। ਵੇਖੋ, ਇਹਨਾਂ ਮਗਰੋਂ ਪਾਣੀ ਦਾ ਸਾਡਾ ਮੁੱਦਾ ਵੀ ਜਿਹੜਾ ਆਪਣਾ punjab 'ਚ ਰਾਜਸਥਾਨ ਨੂੰ ਪਾਣੀ ਦੇਣ ਦੇ ਆ, ਸਾਨੂੰ ਲੋੜ ਮੁਤਾਬਕ ਪਾਣੀ ਇਹ ਨਹੀਂ ਦਿੰਦੇ। ਇਹ ਮੁੱਦਾ ਜਿਹੜਾ ਚੰਡੀਗੜ੍ਹ ਆਂਦੇ ਆ, ਇਹ ਹਰਿਆਣੇ ਦਾ, ਉਹ ਜਦੋਂ ਬਣਾਇਆ ਸਾਡੀ ਪੈਲੀ 'ਚ ਆ, ਹੋਰ ਦੋ ਚਾਰ ਪਿੰਡ ਠਾਲਣੇ ਪੈਣਗੇ, ਉਹਦੇ ਮੁੱਦੇ 'ਚ ਵੀ ਸਾਡਾ ਧਰਨਾ ਵਾ। ਇਹ ਅਸੀਂ ਇਹਨਾਂ ਨੇ ਇਹ ਸਰਕਾਰਾਂ ਦੇ ਨਵੇਂ ਤੋਂ ਨਵਾਂ ਕੰਮ ਲੱਭ ਲੈਂਦੇ ਆ। ਅਸੀਂ ਆਉਂਦੇ ਹਾਂ ਵੀ ਇਸ ਤਰ੍ਹਾਂ ਸ਼ਾਂਤਮਈ ਨਾਲ ਭਾਰਤ ਆ ਰਹਿਣਾ ਚਾਹੀਦਾ, ਇਸ ਤਰ੍ਹਾਂ ਨਹੀਂ ਧੱਕਾ ਨਹੀਂ ਕਰਨਾ ਚਾਹੀਦਾ ਕਿਸੇ ਨਾਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਜਿਹੜਾ ਬੱਬੂ ਦਾ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ, ਕੀ ਹੈਗਾ ਵਾ?
ਅੱਜ ਜਿਹੜਾ ਸੌੜੇ ਅੱਡੇ ਭੋਆ ਹਲਕੇ ਦੇ ਵਿੱਚ ਸੌੜੇ ਅੱਡੇ ਦੇ ਵਿੱਚ ਬੀਜੇਪੀ ਦਾ ਜਿਹੜਾ ਵਿਰੋਧ ਕੀਤਾ ਗਿਆ, ਉਹ ਜਿਹੜੇ ਆਪਾਂ ਇਹਨਾਂ ਨੂੰ ਸਵਾਲ ਕੀਤੇ ਨੇ ਵੀ ਜਿਹੜੇ ਖਨੌਰੀ ਬਾਰਡਰ ਤੇ ਕਿੱਲ ਗੱਡੇ ਨੇ, ਸਾਨੂੰ ਉੱਥੇ ਰੋਕਿਆ ਗਿਆ, ਉਹ ਕਿਉਂ ਰੋਕਿਆ ਗਿਆ? ਉਹਦਾ ਜਵਾਬ ਮੰਗਿਆ ਨੂੰ ਕਿ ਆਪਾਂ ਦੇਸ਼ ਦੇ ਵਾਸੀ ਨਹੀਂ। ਔਰ ਜਿਹੜਾ ਇਹਨਾਂ ਨੇ ਸ਼ੁਭਕਰਨ ਉੱਥੇ ਗੋਲੀ ਮਾਰ ਕੇ ਸ਼ਹੀਦ ਕੀਤਾ, ਇਹ ਲੋਕਤੰਤਰ ਦਾ ਘਾਣ ਕੀਤਾ। ਜਿਹੜੇ ਸਾਡੇ ਕਿਸਾਨਾਂ ਤੇ ਗੋਲੀਆਂ ਮਾਰੀਆਂ, ਸਾਡੇ 8 ਤੋਂ 10 ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਜੀ, ਜਿਹਦਾ ਕੋਈ ਜ਼ਿੰਮੇਵਾਰ ਨਹੀਂ। ਉਹਦੇ ਕਾਤਲ ਜਿਹੜੇ ਆ ਉਹ ਜ਼ਿੰਮੇਵਾਰ ਨੇ, ਇਹ ਮੋਦੀ ਜ਼ਿੰਮੇਵਾਰ ਆ ਉਹ ਕਾਤਲਾਂ ਦਾ। ਇਹਨਾਂ ਦੇ ਸ਼ਹਿ ਦੇ ਵਿੱਚ ਉਹ ਕਿਸਾਨਾਂ ਦੇ ਕਾਤਲ ਇਹਨਾਂ ਨੇ ਕਤਲ ਕੀਤੇ ਨੇ। ਔਰ ਜਿਹੜਾ ਐਮਐਸਪੀ ਆ, ਜਿੰਨਾ ਚਿਰ ਐਮਐਸਪੀ ਨਹੀਂ ਮਿਲਦੀ ਓਨਾ ਚਿਰ ਤੱਕ ਇਹਨਾਂ ਦਾ ਅਸੀਂ ਵਿਰੋਧ ਕਰਦੇ ਰਵਾਂਗੇ।
ਅੱਗੇ ਵੋਟਾਂ ਆ ਗਈਆਂ, 4 ਜੂਨ, ਪਹਿਲੀ ਜੂਨ ਨੂੰ ਵੋਟਾਂ ਪੈਣੀਆਂ, ਕੀ ਮਤਲਬ ਵੋਟਾਂ
ਇਹਨਾਂ ਦਾ ਵਿਰੋਧ ਕਰਾਂਗੇ ਜੀ, ਜਿੰਨਾ ਚਿਰ ਸਾਡੇ ਕੋਲ ਵੋਟਾਂ ਮੰਗਣ ਆਉਂਦੇ ਨੇ ਸਾਡੇ, ਇਹਨਾਂ ਦਾ ਫੁੱਲ ਵਿਰੋਧ ਕਰੇ ਕਿਸਾਨ ਜਥੇਬੰਦੀਆਂ ਜੀ।